ਦੇ ਡਿਸਚਾਰਜ ਤੋਂ ਬਾਅਦ ਦੇ ਦੋ ਘਰ ਆਈ ਹੈਗੀ ਹੈ ਕਰ ਜਾ ਕਿ ਉਹਨੇ ਉੱਤੇ ਦੇਖਿਆ ਉੱਤੇ ਇਹਨਾਂ ਕੋ ਗੰਦ ਔਰ ਖਲੇਰਾ ਪਿਆ ਹੋਇਆ ਸੀਗਾ ਉਹਨੇ ਕੰਮ ਵਾਲਿਆਂ ਕਹਿਆ ਵੀ ਬਿਟੇ ਕਪੜੇ ਲੈ ਆ ਕਹਿੰਦੀ ਹੈ ਆਂਟੀ ਕਪੜੇ ਬਹੁਤ ਗੰਦੇ ਆ ਆਪਨਾ ਇਸ ਕੋ ਮੈਂ ਲਿਫਾਫੇ ਮੇਂ ਡਾਲ ਦਿੱਤੀ ਹਾਂ ਆਪ ਪਿੱਛੇ ਸਤਾਰ ਕੇ ਪਿੱਛੇ ਵਾਸ਼ਰੂਮ ਮੇਂ ਅੰਦਰ ਲੈ ਜਾ ਕੇ ਅਲੱਗ ਕਰਕੇ ਦੇ ਦੂੰ ਮੈਂ ਐਸੇ ਹੀ ਇਸ ਕੋ ধੋ ਰਾ ਦੂੰਗੀ ਔਰ ਇਹਨਾਂ ਨੇ ਉਹ ਵਾਲਾ ਮੁੱਦਾ ਬਣਾ ਲਿਆ ਵੀ ਉਹਦੇ ਵਿੱਚ ਸੋਨਾ ਭਰ ਕੇ ਉਤਾਰਿਆ ਸਰ ਤੁਸੀਂ ਸਾਰੇ ਇੰਨੇ ਲੰਨੜ ਪਰਸਨ ਹੈਗੇ ਹੋ ਕੋਈ ਵੀ ਅਸੀਂ ਕੰਮ ਵਾਲੀ ਦੇ ਥਰੂ ਸੋਨਾ ਇਦਾਂ ਉਤਾਰਾਂਗੇ ਫਿਰ ਸੈਕਿੰਡ ਅਸੀਂ ਆਪਣੇ ਘਰ ਦੇ ਵਿੱਚ ਸਾਨੂੰ ਕਿਹੜੀ ਚੀਜ਼ ਦਾ ਡਰ ਹੈਗਾ ਜਿਹੜਾ ਅਸੀਂ ਸੋਨਾ ਇਦਾਂ ਉਤਾਰਾਂਗੇ ਵਿਥੋਂ ਦੀ ਜਾ ਕੇ ਦੇਖੋ ਨਾ ਇੱਕ ਆਪਣੇ ਹੱਥੇ ਇੱਕ ਕਲਿੱਪ ਲੱਗੀ ਵੀ ਇਹ ਉਤਾਰਦੇ ਵੇਨ ਉਹਨੂੰ ਅੱਪ ਜਿੱਦਾਂ ਮਰਦੀ ਮੋੜ ਤੋੜ ਤਰੀ ਗਈ ਹੈ لیکن ایک جنرل سینس چاہیے دی ہے گیے ਵੀ ਘਰ ਦਾ ਬੰਦਾ ਜਿਹੜਾ ਸੋਨਾ ਉਤਾਰੇਗਾ ਕੀ ਉਹ ਆਪਣੇ ਘਰ ਦੇ ਵਿੱਚ ਆਪ ਹੀ ਚੋਰੀ ਕਰੇਗਾ ਹੁੰਦੇ ਕੋਈ ਬਾਹਰ ਕੋਈ ਜਾਂ ਤਾਂ ਉਹਦੇ ਕੋਈ ਥੱਲੇ ਉਹਦੇ ਮਾਪਿਓ ਬੈਠੇ ਹੋਣੇ ਹੈਗੇ ਵੀ ਸਾਨੂੰ ਡਰ ਸੀਗਾ ਵੀ ਭਾਈ ਉਹਨਾਂ ਨਾਲ ਕੀ ਉਹਨਾਂ ਦੇਖ ਲੈ ਯਾਰ کیا مطلب ਨਾਨ ਸੈਂਸ ਦੀ ਗੱਲ ਹੈਗੀ ਵੀ ਉਹ ਉਸ ਕਪੜਿਆਂ ਨੂੰ ਆਪਾਂ سونے ਦਾ ਰੂਪ ਦਿੱਤਾ ਸਰ ਪ੍ਰਮਾਤਮਾ ਬਹੁਤ ਵੱਡੀ ਚੀਜ਼ ਹੈਗੀ ਹੈ ਉਸ ਪਰਮਾਤਮਾ ਦੇ ਅੱਗੇ ਕੋਈ ਨਹੀਂ ਚਿੱਤ ਸਕਦਾ ਅਲਟੀਮੇਟਲੀ ਆਪਾਂ ਉਹਦੀ ਅਦਾਲਤ ਤੇ ਜਾਣਾ ਹੀ ਜਾਣਾ ਹੈਗਾ ਵੇ ਅਗਰ ਮੈਂ ਗਲਤ ਕੀਤਾ ਨਾ ਤਾਂ ਮੇਰਾ ਸਤਿਆਨਾਸ਼ ਹੋਏਗਾ ਸਰਵਨਾਸ਼ ਹੋਏਗਾ ਮੇਰੇ ਪਰਿਵਾਰ ਦਾ ਹੋਏਗਾ ਲੇਕਿਨ ਅਗਰ ਕਿਸੇ ਨੂੰ ਆਪਾਂ ਕਰਾਂਗੇ ਤਾਂ ਜ਼ਾਬਬਖਸ਼ਾ ਕਿਸੇ ਨੂੰ ਵੀ ਨਹੀਂ ਹੈਗਾ ਬੜੀ ਵੱਡੀ ਮਾਰਿਆ ਹੁੰਦੀ ਦੇਖਣ ਨਾਲ ਤੁਸੀਂ ਕਹਿੰਦੇ ਹੋ ਸੋਨਾ ਸਾਰੇ ਉਹ ਵਾਪਸ ਲੈ ਗਈ ਸਰ ਸਾਰਾ ਸਾਰਾ ਟੇਕੀਆਂ ਹੀ ਭਰ ਕੇ ਲੈ ਗਈ ਹੈਗੀ ਹੈ ਜਿਹੜਾ ਜੀ ਮੇਰਾ ਸੰਭਾਲ ਲੈ ਕੇ ਗਿਆ ਸਰ ਮੇਰੀ ਗੱਲ ਨਹੀਂ ਸਮਝੇ ਹੈਗੇ ਪਰੂਫ ਤਾਂ ਉਸ ਚੀਜ਼ ਦਾ ਹੁੰਦਾ ਹੈਗਾ ਨਾ ਜਦੋਂ ਮੈਂ ਕੋਲ ਬਹਿ ਕੇ ਕੋਈ ਕੰਮ ਕਰਦਾ ਤੇ ਹਾਂ ਦਾ ਜਿਹੜੀ ਚੀਜ਼ ਹੈ ਮੈਨੂੰ ਪਤਾ ਹੀ ਨਹੀਂ ਹੈਗਾ ਸਾਰਾ ਉਹ ਸਮਾਨ ਕੁੜੀ ਦੇ ਕੋਲ ਪਿਆ ਹੋਇਆ ਹੈਗਾ ਆਪਣੀ ਦੇਖੋ ਸਾਡੇ ਘਰਾਂ ਦੇ ਵਿੱਚ ਨੂੰ ਤੀਜ ਦੇ ਵਿੱਚ ਦਖਲ ਨਹੀਂ ਦਿੰਦੇ ਵੀ ਠੀਕ ਹੈ ਇੱਕ ਚੀਜ਼ ਇਹਦੀ ਹੈਗੀਏ ਇਹ ਸੰਭਾਲੇ ਇਹ ਆਪਣੇ ਕੋਲ ਰੱਖੇ ਪਾਵੇ ਲਾਵੇ ਰੱਖੇ ਜੋ ਮਰਜ਼ੀ ਕਰੇ ਅਗਰ ਉਸ ਦੇ ਵਿੱਚ ਉਹ ਪ੍ਰਾਨੀ ਕਰਕੇ ਉਹ ਕਰਦੀ ਵੀ ਹੈਗੀ ਤੇ ਸਾਡਾ ਤਾਂ ਯਾਰ ਇੰਨਾ ਨਹੀਂ ਦਿਮਾਗ ਚੱਲਦਾ ਹੈਗਾ ਵੀ ਅਸੀਂ ਕਿਉਂਕਿ ਸਾਡੇ ਨਾਲ ਫੇਸ ਨਹੀਂ ਨਾ ਹੋਈ ਹੋਈਆਂ ਸਾਡੇ ਨਾਲ ਇਹ ਗੱਲਾਂ ਫੇਸ ਨਹੀਂ ਹੋਈਆਂ ਹੈਗੀਆਂ ਇਹ ਵੀ ਕੁੜੀ ਮੈਂ ਕਰੋ ਆ ਵੀ ਰਹੀਆਂ ਨੇ ਇਹਦੇ ਨਾਲ ਦੀ ਨੋ ਨੋ ਪੀਆਂ ਮੈਂ ਹੋਰ ਲੈਂਦੀਆਂ ਹੋਈਆਂ ਹੈਗੀਆਂ ਮੈਂ ਤਾਂ ਸਾਡੇ ਨਾਲ ਸਰ ਮਤਲਬ ਇਹੋ ਜੀ ਅਨਹੋਣੀ ਥਿਸ ਇਜ਼ ਦ ਫਰਸਟ ਟਾਈਮ ਮੈਂ ਆਪਣੀ ਪੈਂਟ ਸਾਲ ਦੀ ਉਮਰ 'ਚ ਇਹੋ ਜੀ ਚੀਜ਼ ਦੇਖੀ ਹੈਗੀ ਮੈਂ ਤਾਂ ਕਹਿੰਦਾ ਸੀ ਰੱਬ ਮੈਨੂੰ ਵੀ ਇਹਨਾਂ ਚੱਕ ਲੈਂਦਾ ਇਹ ਬਾਅਦ ਚ ਜੋ ਹੁੰਦਾ ਹੋ ਜਾਂਦਾ ਜਿਸ ਨੇ ਮਾਰ ਕੇ ਸੁਟ ਗਏ ਮੈਂ ਉਹਨਾਂ ਨੂੰ ਹਸਪੀਟਲ ਲੈ ਕੇ ਗਿਆ ਬੀ ਐਮ ਸੀ ਦੇ ਵਿੱਚ ਬੀ ਐਮ ਸੀ ਦੇ ਵਿੱਚ ਕਰਕੇ ਮੈਂ ਕਿਹਾ ਯਾਰ ਕਿਉਂ ਕਰਦੀ ਇੱਜ਼ਤ ਆਪਾਂ ਇਹੋ ਜੀ ਗੱਲ ਕਰਨੀ ਹੈਗੀਏ ਵਿੱਚ ਛੱਡੋ ਕੋਈ ਗੱਲ ਨਹੀਂ ਬਹਿ ਕੇ ਗੱਲ ਕਰ ਲੈਂਦੇ ਇਨ ਦੀ ਮੇਨ ਟਾਈਮ ਸਵੇਰੇ ਉਹਦੇ ਫਾਦਰ ਨੇ ਸਾਡੇ ਅਗੇਂਸ ਕੰਪਲੇਨਰ ਕਰ ਦਿੱਤੀ ਇੱਕ ਤਾਂ ਮਾਰ ਕੇ ਉੱਥੋਂ ਜਾ ਕੇ ਸਾਡੇ ਉੱਤੇ ਕੰਪਲੇਟ ਕਰ ਦਿੱਤੇ ਸਾਡੇ ਉੱਤੇ ਕੰਪਲੇਟ ਕਰਨ ਤੋਂ ਬਾਅਦ ਫਿਰ ਅਸੀਂ ਕਿਆ ਯਾਰ ਇਹ ਤਾਂ ਜਿਆਦਾ ਹੀ ਨਿਆਜ਼ ਹੋ ਰਹੀ ਹੈਗੇ ਦੈਨ ਵੀ ਹੈਵ ਗੋਨ ਉਸ ਤੋਂ ਬਾਅਦ ਕੁੜੀ ਨੂੰ ਛੁੱਟੀ ਆਈ ਉਹਦੀ ਇਹ ਵਾਲਾ ਕਟਾ ਕੇ ਤੇ ਫਿਰ ਅਸੀਂ ਪੰਦਰੋਂ ਉਹਦੇ ਵਿੱਚ ਚਾਰ ਨਾਮ ਸੀਗੇ ਜਿੰਦੇ ਚ ਸਿਰਫ ਮਾਣਯੋਗ ਪੁਲਿਸ ਨੇ ਸਿਰਫ ਉਹਨਾਂ ਦੇ ਫਾਜ਼ਤ ਦੀ ਪਰਚਾ ਪਾਇਆ ਜਦੋਂ ਸਾਡੀ ਮੰਗ ਸੁਨੀਲ ਮਲੋਤਰਾ ਦੇ ਜਦੋਂ ਸਾਡੀ ਮੰਗ ਸੀਗੀ ਵੀ ਜਿੰਨੇ ਵੀ ਸਾਰੇ ਇਨਵੋਲਵਮੈਂਟ ਉਹਨਾਂ ਤੇ ਪਰਚਾ ਦੋ ਕੌਣ ਕੌਣ ਇਨਵੋਲਵ ਸੀਗੇ ਚਾਰੇ ਗੜਕੀ ਨਾਮ ਸੀ ਪਲਕਮਨ ਮਲੋਤਰਾ उसका ब्रदर मृदुर और उसकी मदर आई है बच्चा और कम से कम सोचो तो सही आप लोग क्या बोल रहे हमारी सोसाइटी में एक इज्जत है पच्चीस साल हो गए मेरी शादी को तीस तीस साल हो गए मेरी की शादी को यार तुम लोग कुछ भी उठोगे कुछ भी बोल जाओगे इसका मतलब आप लोगों की इज्जत ही नहीं है आप हमारी जब को उछाल दोगे मार्केट में आकर आज तक हमने ये चीज़ फेस नहीं की फर्स्ट टाइम ये चीज़ हमें फेस करनी पड़ रही है फर्स्ट टाइम हमें इस फैमिली ने कोई दुख नहीं दिया ये मेरे चाचा ससुर है हमने अपने फादर इन लॉ को नहीं देखा इन्होंने हमको ब्याह कर सबको ये लाए हमें अगर कुछ भी दिक्कत होती है हम अपने पेरेंट्स से बाद में पहले इनसे बात करते हैं जाकर कुछ भी बात करनी है क्योंकि हमें इन पर विश्वास है ਤੁਮ ਲੋਕ ਕੁਝ ਤੋ ਸੋਚੋ ਕਿ ਹਮ ਕਿਸ ਬਹੂ ਬੇਟੀਆਂ ਪਰ ਇਲਜ਼ਾਮ ਲਗਾ ਰਹੇ ਹੈ ਇੱਕ ਪਰ ਉਂਗਲੀ ਉਠਾਣਾ ਮਤਲਬ ਹਮ ਆਠੋਂ ਪਰ ਉਂਗਲੀ ਉਠਾਣਾ ਮੈਂ ਉਨ ਕਿਸ ਉਨ ਸਭ ਕੇ ਬਿਹਫ ਪਰ ਯਹਾਂ ਪਰ ਆਈ ਹੂੰ ਯੇ ਉਨਹੋ ਨੇ ਐਲੀਗੇਸ਼ਨ ਲਗਾਏ ਨਾ ਮਤਲਬ ਉਹਨਾਂ ਨੂੰ ਜੁਆਇੰਟ ਫੈਮਲੀ ਦਾ ਮੀਨਿੰਗ ਹੀ ਨਹੀਂ ਪਤਾ ਜੁਆਇੰਟ ਫੈਮਲੀ ਕਿਨੂੰ ਕਿਹਾ ਜਾਂਦਾ ਮੇਰੇ ਮਾਇਕੇ ਵੀ ਜੁਆਇੰੰਟ ਫੈਮਲੀ ਅਗੋ ਮੈਂ ਸਸਰਾਲ اچ ਵੀ ਜੁਆਇੰਟ ਫੈਮਲੀ ਹੈ ਔਰ ਮੇਰੇ ਮੈਰਿਜ ਨੂੰ 24 25 ਸਾਲ ਹੋ ਚੁੱਕੇ ਠੀਕ ਹੈ ਸਾਨੂੰ ਪਤਾ ਜੁਆਇੰਟ ਫੈਮਲੀ ਚ ਹਾਸਾ ਖੇਡਾ ਰੋਣਾ ਸੁਖ ਦੁਖ ਸਭ ਕੁਝ ਹੁੰਦਾ ਬਟ ਉਹਨਾਂ ਨੇ ਇਹ ਚੀਜ਼ਾਂ ਲੱਗਦਾ ਕਦੀ ਲਾਈਫ ਵਿੱਚ ਫੇਸ ਹੀ ਨਹੀਂ ਕੀਤੀਆਂ ਤਾਂ ਹੀ ਉਹਨਾਂ ਨੇ ਸਾਡੀ ਫੈਮਿਲੀ ਤੇ ਇੰਨੀ ਵੱਡੀ ਉਂਗਲ ਉਠਾਈ ਹੈ ਕਿ ਇਹਨੇ ਗਲਤ ਇਲਜ਼ਾਮ ਲਗਾਏ ਹਾਂ ਕੋਈ ਪ੍ਰੂਫ ਨਹੀਂ ਉਹਨਾਂ ਕੋਲ ਕੋਈ ਹੈ ਪ੍ਰੂਫ ਦੱਸਣ ਤਾਂ ਹੋਏਗਾ ਕਿ ਕੁਝ ਹੋਇਆ ਹੋਏਗਾ ਅਗਰ ਉਹ ਕਹਿ ਰਹੀ ਹੈ ਮੇਰੇ ਨਾਲ ਪਿਊਸ਼ ਮਾਰਕੋਟਾਈ ਕਰਦਾ ਠੀਕ ਹੈ ਹਰ ਚੀਜ਼ ਦੀ ਉਹ ਲੜਕੀ ਕੋਲ ਵੀਡੀਓ ਹੈ ਪਲਕ ਕੋਲ ਠੀਕ ਹੈ ਉਹਦੇ ਕੋਲ ਮਾਰਕੋਟਾਈ ਦੀ ਕੋਈ ਵੀਡੀਓ ਨਹੀਂ ਹੈ ਮੈਂ ਪੁੱਛਣਾ ਚਾਹਨੀ ਹਾਂ ਖਾਣਾ ਵਗੈਰੀ ਦਿਨ ਦਿਨੀ ਓਪਨ ਕਿਚਨ ਹੈ ਬੱਚਾ ਖੁਦ ਬਣਾ ਸਕਦਾ ਹੈ ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਹੈ ਕਿ ਬੱਚੇ ਨੂੰ ਖਾਣਾ ਬਣਾਉਣਾ ਨਹੀਂ ਆਉਂਦਾ ਉਲਟਾ ਖੁਦ ਬਣਾਓ ਮਦਰ ਜੀ ਸਾਡੇ ਘਰ ਤਾਂ ਇਸ ਤਰ੍ਹਾਂ 12 ਵਜੇ ਆਓਗੇ 12 ਵਜੇ ਤਵਾ ਰੱਖਿਆ ਜਾਏਗਾ ਅਸੀਂ ਠੰਡੀਆਂ ਰੋਟੀਆਂ ਨਾ ਖਾਂਦੇ ਆ ਨਾ ਖਵਾਉਂਦੇ ਆ ਨਾ ਸਾਡੀ ਮਦਰ ਇਨ ਲਾ ਜਾਂ ਕੋਈ ਵੀ ਸੀ ਕਿਸੇ ਨੇ ਸਾਡੇ ਤੇ ਕਦੀ ਪਾਬੰਦੀ ਨਹੀਂ ਲਗਾਈ ਕਿ ਸੰਡੇ ਨੂੰ ਘੁੰਮਣ ਨਹੀਂ ਜਾਣਾ ਜਾਂ ਕੁਝ ਵੀ ਹੈ ਹਾਂ ਬੱਚਿਆਂ ਨੇ ਖੁਦ ਹੀ ਅਗਰ ਉੱਠਣਾ ਹੀ 2:30 ਵਜੇ ਤੇ ਉਹ ਸੱਸ ਕੀ ਕਰੇਗੀ ਵਿਚਾਰੀ बस शादी हो गई ना मतलब है तनी अजीब ऐसे मायके वाले रूल फेस करिए कि 2:30 बजे उनके नीचे आइए कैमरे लगे और पूरी का मोबाइल ਨਾਲ ਅਟੈਚ ਹੈਗੇ हां जी हां जी, जी बिल्कुल हां जी हां जी तभी ਉਹਨਾਂ ਨੇ ਵੀਡੀਓ ਕੱਢਿਆ ਨਾ ਸਾਡੇ ਘਰ ਦੀ ਮੈਂਬਰ ਸੀ ਸਾਡੇ ਘਰ ਦੀ ਜਿਹੜਾ 골ਡ ਦੀ ਕਹਿ ਰਹੇ ਜਿਹੜਾ ਸਾਡਾ 골ਡ ਵਗੈਰਾ ਪਿਆ ਉਹ ਕੀ ਉਹ ਤੁਹਾਡੇ ਕੋਲ ਹੈ ਕਿ ਉਹਨਾਂ ਕੋਲ ਨਹੀਂ ਉਹ ਲੈ ਗਏ ਇਹ 3 ਟੈਚੇ ਕਿਸ ਗੱਲ ਦਾ ਪ੍ਰੂਫ ਹੈ ਉਹ ਸਾਰਾ ਸਮਾਨ ਲੈ ਕੇ ਗਏ ਨੇ ਹਾਂ ਜੀ ਹਾਂ ਜੀ ਉਹ ਕੀ ਸੱਚਾਈ ਉਹ ਮੈਨੂਸਕ੍ਰਿਪਟ हां जी इतने वीडियो दिखा रहे हैं जी जूलियो डाल रहे हैं वो कपड़े हैं ले लो नहीं वो इस तरह है साडी नू दाखिल थी ਤੁਸੀਂ ਦੱਸਣਾ ਕਿ ਉਹਨਾਂ ਨੂੰ ਦੱਸਣਾ ਮੈਂ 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 ਅਰੀ ਜਨਤਾ ਕੋਈ ਅਪੀਲ ਕਰਨਾ ਚਾਹਤੀ ਹਾਂ ਕਿ ਹਰ ਬਾਰ ਲੜਕੇ ਵਾਲੇ ਗਲਤ ਨਹੀਂ ਹੁੰਦੇ ਕਈ ਵਾਰ ਲੜਕੀ ਵਾਲੇ ਵੀ ਗਲਤ ਹੋ ਸਕਦੇ ਦੋਨੋਂ ਪੱਖੋਂ ਦੀ ਬਾਤ ਸੁਣੀ ਜਾਏ ਔਰ ਹਮੇ ਇਨਸਾਫ ਦਿਲਾਇਆ ਜਾਏ ਇਸ ਬਾਤ ਪਰ ਸੀਮਾਨਯੋਗ ਸੀਪੀ ਸਾਹਿਬ ਸੇ ਵੀ ਮੇਰਾ ਅਵੇਦਨ ਹੈ ਕਿ ਪਲੀਜ਼ ਹਮਾਰੀ ਬਾਤ ਪਰ ਥੋੜਾ ਸਾ ਨਜ਼ਰ ਫੇਰੇ ਹੋ ਠੀਕ ਹੈ ਔਰ ਹਮੇ ਇਨਸਾਫ ਦਿਲਾਈਏ ਕਿ ਮੇਰਾ ਚਲ ਦੋਤਾ ਹੈ ਅੱਛਾ ਬੜਾ ਅੱਛਾ ਮੇਰਾ ਬੱਚਾ ਵਾ ਮੈਂ ਰਿਸ਼ਤਾ ਕਰਾਦਾ ਮੈਨੂੰ ਇਹ ਲੱਗੇ ਬੜੇ ਸ਼ਰੀਫ ਨੇ ਪਰ ਮੈਨੂੰ ਕੀ ਪਤਾ ਸੀ ਕਿ ਮੈਂ ਦੋ ਘਰ ਕਰਾ ਕਰਦੀ ਪਈਆਂ ਇੱਕ ਆਪਣੇ ਦੋਤੇ ਦਾ ਤੇ ਇੱਕ ਆਪਣੀ ਧੀ ਦਾ ਜਦੋਂ ਦੀ ਵਿਆਹੀ ਆਈ ਮੇਰੀ ਧੀ ਚਗਰ ਵਾਲੀ ਹਸਪੀਟਲ ਦਾਖਲ ਹੋਈਏ ਅਜ ਤੱਕ ਮੇਰੀ ਧੀ ਕਦੀ ਹਸਪੀਟਲ ਦਾਖਲ ਨਹੀਂ ਹੋਈ ਇਸ ਤੱਕ ਤੇ ਮੇਰੀ ਤਾਂ ਕਦੇ ਕਿੰਦੀ ਰੋਟੀ ਨਹੀਂ ਮਿਲਦੀ ਇਹ ਜੇ ਤਿੰਨ ਮਹੀਨੇ ਰਹੀ ਇਹਨੇ ਤਿੰਨ ਮਹੀਨੇ ਬਾਜ਼ਾਰ ਹੀ ਰੋਟੀ ਖਾਦੀਏ ਘਰ ਤੱਕ ਦੀ ਇਹਨਾਂ ਨੇ ਰੋਟੀ ਖਾਦੀ ਨਹੀਂ ਨਾ ਮੇਰੇ ਦੋ ਤਿੰਨੇ ਇਹਨੇ ਰੋਟੀ ਖਾਦੀਏ ਤੇ ਜਿਹੜੀ ਦੋ ਤਿੰਨ ਮਹੀਨੇ ਪਹਿਲੇ ਵੀ ਮੰਗੀ ਰਹੀ ਉਹ ਵੀ ਬਾਜ਼ਾਰ ਹੀ ਰੋਜ਼ ਖਾਂਦੇ ਰਹੇ ਨੇ ਤੇ ਐਵੇਂ ਇਲਜ਼ਾਮ ਝੁੱਠੇ ਲਗਾਈ ਜਾਣ ਮੇਰੀ ਤਾਂ ਤਾਂ ਆਪਣੀ ਰੋਟੀ ਮਿਲਦੀ ਸੀ ਇਹਨਾਂ ਨੂੰ ਟੋਚਰ ਕੀਤਾ ਐਨਾਂ ਕ ਟੋਚਰ ਕੀਤਾ ਵਿਚਾਰੀ ਭੇੋਸ ਰਹਿੰਦੀ ਸੀ ਮਾਰ ਕੁੱਟ ਕੇ ਉਹਨੂੰ ਸੁਟ ਗਏ ਮੈਂ ਤਾਂ ਆਪਣੇ ਕੁੜਮਾ ਕੋਲੋਂ ਵੀ ਹੱਥ ਜੋੜ ਕੇ ਮਾਫੀ ਮੰਗਨੀ ਆ ਕਿ ਮੇਰੀ ਇੰਨੀ ਕੁ ਬਦਨਾਮੀ ਹੋ ਰਹੀ ਹੈ ਕਿ ਤੁਸੀਂ ਇਹ ਦੋਤੇ ਦੇ ਰਿਸ਼ਤਾ ਕਰਾਇਆ ਕਿ ਸਾਡੇ ਸਾਰੇ ਖਾਨਦਾਨ ਦੀ ਬੇਇੱਜ਼ਤੀ ਕਰਤੀ ਹੈ ਮੇਰੇ ਤਾਂ ਮੇਰੀ ਕੁੜੀ ਨੂੰ ਮੇਰੇ ਦੋਤੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਇਹੋ ਜਿਹੀ ਕੁੜੀ ਆਈ ਉਹਨਾਂ ਦੀ ਕਿ ਮੇਰਾ ਆਪਣਾ ਵੀ ਘਰ ਖਰਾਬ ਹੋ ਗਿਆ ਮੇਰੇ ਦੋ ਘਰ ਖਰਾਬ ਹੋਏ ਮੇਰੇ ਪੁੱਤ ਦੋਤੇ ਦਾ ਹੋਇਆ ਮੇਰੇ ਧੀ ਦਾ ਘਰ ਖਰਾਬ ਹੋਇਆ ਤੇ ਮੈਨੂੰ ਵੀ ਜੁੜੀ ਕੁੜਮਾ ਕੋਲੋਂ ਬਦਨਾਮੀ ਮਿਲੀ ਮੁਕੱਦਮੇ ਮਿਲਦੇ ਪਈਏ ਕੁੜੀ ਨਾਲ ਗੱਲ ਕਰੀ ਤੁਸੀਂ ਪਹਿਲਾਂ ਮਾਮਲਾ ਜਿ ਕਰਾਇਆ ਸੀਗਾ ਉਹਨਾਂ ਉੱਤੇ ਹਾਂਜੀ ਮਾਮਲਾ ਪਹਿਲਾਂ ਤੁਹਾਡੇ ਕੋਲ ਵੀ ਦਰਜ ਕਰਾਇਆ ਗਿਆ ਸੀ ਨਾ ਉਹਨਾਂ ਉੱਤੇ ਕੀ ਚੀਜ਼ ਜਿਹੜਾ ਹੈ ਨਹੀਂ ਨਹੀਂ ਉਹ ਮਾਰ ਪੁੱਟ ਕੇ ਮੇਰੀ ਧੀ ਨੂੰ ਸੁੱਟ ਕੇ ਸੰਤ ਤੱਕ ਜਿਹਨੂੰ ਪਤਾ ਹੀ ਨਹੀਂ ਜੱਜ ਜੀ ਸੋ ਹੰਤ ਪਤਾ ਇੰਨੀ ਲੱਗਾ ਕਦੋਂ ਮਾਰ ਕੁੱਟ ਕੇ ਛੁੱਟ ਗਏ ਉਹ ਸਾਰੇ ਆਏ ਜੀ ਕਿੰਦੀ ਧੀ ਦੇ ਘਰ ਚ ਦਖਲ ਦੇਂਦੀ ਮਾਂ ਮੈਂ ਧੀ ਦਾ ਘਰ ਬਰਬਾਦ ਕਰਨਾ ਸੀ 30 ਸਾਲਾਂ ਦਾ ਤਾਂ ਮੈਂ ਆਪਣੀ ਧੀ ਦਾ ਘਰ ਬਰਬਾਦ ਕੀਤਾ ਨਹੀਂ ਜੀ ਹੁਣ ਮੈਂ ਇਦੀ ਆਇਆ ਆਪਣੀ ਧੀ ਦਾ ਘਰ ਬਰਬਾਦ ਮੈਂ ਤੇ ਵਸਾਇਆ ਸੀਗਾ ਕਿ ਇਹਦਾ ਵਿਆਹ ਹੋ ਜੇ ਵੀ ਇਹ ਜਿਹੜੇ ਵੀ ਸਾਡੇ ਤੇ ਝੂਠੇ આરોਪ ਇੰਨੇ ਲਗਾਏ ਹੈਗੇ ਨਾ ਉਸ ਪਰਿਵਾਰ ਦੇ ਵਿੱਚ ਜਾ ਕੇ ਪਤਾ ਕਰੋ ਵੀ ਦਸ ਨੂੰ ਆਗਰ ਰਹਿੰਦੀਆਂ ਪਈਆਂ ਹੈਗੀਆਂ ਕਿ ਆ ਅਸੀਂ ਦੇਹ ਜ ਮੰਗਣਾ ਲਈ ਹੈਗੇ। ਦੇਜ ਅਸੀਂ ਕੀ ਹੈ ਦੇਹਤਾ ਉਹ ਬੰਦਾ ਮੰਗਦਾ ਹੈਗਾ ਜਿੰਦੇ ਕੋਲ ਕੋਈ ਕਮੀ ਹੋਵੇ। ਔਰ ਸੈਕੰਡ ਚੀਜ਼ ਟਰਟਚਰ ਕਰਦੇ। ਅਰੇ ਯਾਰ ਟਰਟਚਰ ਕਰਦੇ ਹੈਗੇ ਮਹੀਨਾ ਵਿਆਹ ਦੇ ਵਿੱਚ 20 ਦਿਨ ਆਪਾਂ ਯੂਰਪ ਹਨੀਮੂਨ ਤੇ ਭੇਜ ਦਿੱਤਾ। ਉਸ ਤੋਂ ਬਾਅਦ ਇੱਥੇ ਆ ਕੇ ਰੋਜ਼ ਪਾਰਟੀ ਤੇ ਕਿੱਟੀ ਤੇ ਜਾ ਰਹੇ ਹੈਗੇ ਨਾ 30-30 ਹਜ਼ਾਰ ਦੇ ਜਿਮ ਜੁਆਇਰ ਕਰਾਏ ਹੋਏ ਹੈਗੇ ਨਾ ਆ ਇਹ ਵਾਲਾ ਟਰਟਚਰ ਹੈ ਤਾਂ ਫਿਰ ਸਰ ਮਹਸੇਬ ਜੀ ਹਾਂ ਵੈਸੇ ਤਾਂ ਮੇਰੀ 65 ਸਾਲ ਦੀ ਉਮਰ ਹੈ ਜੀ ਇਹ ਮਤਲਬ ਸਾਡੇ ਵਾਸਤੇ ਤਾਂ ਇੰਨਾ ਸ਼ਰਮਨਾਕ ਕੰਮ ਜਿਸੇ ਕਿ ਬਿਆਨ ਕੀਤਾ ਜਾ ਸਕਦਾ ਅਸੀਂ ਕੀ ਗੁਨਾਹ ਕਰ ਲਿਆ ਆਪਣੇ ਮੁੰਡੇ ਨੂੰ ਵਿਆਹ ਕੇ ਅਸੀਂ ਤਾਂ ਕਹਾਂਗੇ ਰੱਬ ਕਿਸੇ ਮੁੰਡਾ ਹੀ ਨਾ ਦੇਵੇ ਨਾ ਦੇਵੇ ਮੁੰਡਾ ਜੇ ਹੋਵੇ ਜਾਂ ਕੰਮ ਹੋਣੇ ਹੈਗੇ ਤੇ ਮਤਲਬ ਕੀ ਖਰਾਬ ਕਰਨਾ ਚਾਹਦੇ ਸੀ ਕੀ ਇਹਨਾਂ ਦਾ ਮੋਟਿਵ ਇਹਨਾਂ ਦਾ ਮੋਟਿਵ ਪੈਸਾ ਦੈਟ ਓਨਲੀ ਦਾ ਓਨਲੀ ਥਿੰਗ ਇਜ਼ ਮਨੀ ਕਿਉਂਕਿ ਜਿਸ ਵੇਲੇ ਗੱਲ ਹੋਈ ਹੈ ਸਾਡੇ ਕਿਸੇ ਬੰਦੇ ਨੇ ਕਿਹਾ ਹੈਗਾ ਵੇ ਬਈ ਇਸ ਪਾਸੇ ਕੀ ਹੋ ਗਿਆ ਇੰਨੀ ਗੱਲ ਹੋ ਗਈ ਕਹਿੰਦਾ ਨਹੀਂ ਜੀ ਮੈਂ ਤਾਂ ਪਹਿਲਾਂ ਮੇਰੀ ਕੋਠੀ ਕੁੜੀ ਦੇ ਨਾਲ ਲਵਾਣਗੇ 4 ਕਰੋੜ ਰੁਪਇਆ ਦੇਣਗੇ ਮੈਂ ਤਾਂ ਕੁੜੀ ਤਾਂ ਭੇਜਣੀ ਹੈ ਬਈ ਤੂੰ ਕੋਠੀ ਲਵਾਣੀ ਕੱਲ ਇੱਕ ਬੇਟਾ ਜੀ ਹੁੰਦਾ ਇੱਕ ਬੇਟੀ ਹੈ ਇੱਕ ਬੇਟਾ ਹੈ ਠੀਕ ਹੈ ਜੀ ਬੇਟੇ ਦੀ ਸ਼ਾਦੀ ਕਰਤੀ ਬੇਟੀ ਦੀ ਕਰ ਦੇਣੀ ਹੈਗੀ ਹੈ ਉਸ ਤੋਂ ਬਾਅਦ ਇਹਦੀ ਇਹ ਸਭ ਕੁਝ ਉਹਨੇ ਕਿਤੇ ਨਾਲ ਥੋੜਾ ਲੈ ਜਾਣੀ ਹੈਗੀ ਹੈ ਕੁਛ ਵੀ ਹੁੰਦਾ ਸਾਡਾ ਵੀ ਸਮਾਨ ਹੈ ਆਫਟਰ ਆਲ ਅਸੀਂ ਕਿੰਦੇ ਵਾਸਤੇ ਕਮਾਈਦਾ ਹੈ ਔਲਾਦ ਵਾਸਤੇ ਕਮਾਈਦਾ ਹੈ ਅਗਰ ਆਪਾਂ ਔਲਾਦ ਹੀ ਨਹੀਂ ਸੁਖੀ ਰੱਖਾਂਗੇ ਤੇ ਲਾਣਤ ਹੈ ਸਾਡੇ ਤੇ ਵੀ ਬੇਟਾ ਕਿਉਂ ਨਹੀਂ ਆਇਆ ਅੱਜ ਪ੍ਰੈਸ ਕਾਨਫਰੰਸ ਜੀ ਕੀਤੀ ਨਹੀਂ ਅੱਜ ਉਹ ਥੋੜਾ ਜਿਹਾ ਉਹਦੇ ਕੇਸ ਪਿਆ ਆਇਆ ਹੈਗਾ ਵੇ ਤੁਸੀਂ ਹਨੀਮੂਨ ਤੇ ਗਏ ਸੀ ਵੀ ਹਨੀਮੂਨ ਯੂਰਪ ਭੇਜਿਆ ਤੁਸੀਂ ਪਰ ਉਹ ਇਲਜ਼ਾਮ ਲਗਾ ਰਹੇ ਆ ਵੀ ਕੋਈ ਐਕਸਟਰਾ ਮੈਰਿਟਲ ਅਫੇਅਰ ਸੀ ਅਫੇਅਰ ਸੀ ਇਹਨਾਂ ਦਾ ਵੀਡੀਓ ਕਾਲ ਵੀ ਦਿਖਾਈਆਂ ਉਹਨਾਂ ਨੇ ਸਰ ਐਦਾਂ ਮੈਂ ਸ਼ੀ ਇਜ਼ ਵੈਰੀ ਕਲੇਵਰ ਇਨ मॉरफिन मतलब वो उसने पहले तो सबसे पहले हमारे बेटे के जब ये गई है उसके बाद इसने कैम कैमरे उसके मोबाइल भी हैक किया हमारे घर के कैमरे भी हैक किए हैक क्या कियास था इसके पास अब घर में बहू है तो एसेस हम तो देंगे और हमारे हमारे दिमाग में ये भी नहीं है भी इसका एसेस अभी बंद कर दें हम, हमने तो ऐसा कुछ सोचा ही नहीं हुआ है अगर आपके दिमाग में कोई प्लानिंग चल रही है तो उसका यार मैं हम क्या कर सकते हैं हम तो मतलब ਜਿਵੇਂ ਮੇਰੇ ਜੇਬ ਹੋਏ ਹਾਂ ਅਸੀਂ ਤਾਂ ਉਸੇ ਤਰ੍ਹਾਂ ਸੇ ਲੈ ਕੇ ਆਏ تھے۔ ਜਿਵੇਂ ਇਹ ਸਾਰੇ 3 ਮਹੀਨੇ ਦੇ ਅੰਦਰ ਹੀ ਸਾਰਾ ਉਹ ਵਾਜਾ ਇਹ ਸਾਰਾ ਕੁਝ ਆਪ ਦਾ। ਸ਼ਾਦੀ ਇਹ ਕਿੰਨੇ ਦਿਨ ਰਹੀ ਹੈ? ਦੇਖੋ 3 ਮਹੀਨੇ ਦਾ ਇਹ ਲੜਕੇ ਇਹ ਕਹ ਰਹੀ ਜੀ ਲੜਕਾ ਜੂਆ ਖੇਡਦਾ ਹੈ। ਨਸ਼ੇ ਕਰਦਾ ਹੈ। ਇਹ 3 3 ਮਹੀਨੇ ਇਹ ਮਤਲਬ ਦੋਨੋਂ ਕੋਰਸੀ ਪਿਚ ਰਹੇ ਆ ਹੈਗੇ। ਅੱਜ ਕੱਲ ਦੇ ਪੜੇ ਲਿਖੇ ਬੱਚੇ ਤਾਂ 3 ਦਿਨ ਵਿੱਚ ਪਤਾ ਲੱਗ ਜਾਂਦਾ। 3 ਮਹੀਨੇ ਤਾਂ ਬਹੁਤ ਲੰਮਾ ਟਾਈਮ ਹੈਗਾ ਵੇ। ਅਗਰ ਜਵਾਰੀਆ ਹੈਗਾ ਵੇ 3 ਮਹੀਨੇ ਆਪਾਂ ਕੀ ਕਰਦੇ ਰਹੇ ਹੈਗੇ? ਵਾਚ ਨਹੀਂ ਕੀਤਾ ਹੈਗਾ ਆਪਾਂ ਬੱਚਿਆਂ ਨੂੰ ਫਿਰ ਉਸ ਤੋਂ ਬਾਅਦ ਇਹ ਸਟੱਡੀ ਦਾ ਅਗਰ ਕਹਿ ਰਹੇ ਹੈਗੇ ਨਾ ਸਟੱਡੀ ਦਾ ਅਸੀਂ ਕਿ ਸਾਡੇ ਬੱਚੇ ਜਦ 12ਵੀਂ ਕੀਤੀ ਤੇ ਮੈਂ ਅਸੀਂ ਬੀਏ ਦੇ ਕੋਈ ਥੋੜਾ ਲਿਆਂਗੇ ਕੋਈ ਅਸੀਂ ਡਿਗਰੀ ਥੋੜਾ ਲੈਣੀ ਹੈਗੀ ਇੰਦੇ ਕੋਲ ਚਾਹੁੰਦਾ ਇਹ ਸੀਗਾ ਵੀ ਪੜ੍ਹੇ ਲਿਖੀ ਇਸ ਕਰਕੇ ਰਹਿਣਾ ਵੀ ਚਲੋ ਆਨ ਵਾਲੀ ਜਨਰੇਸ਼ਨ ਤੇ ਜਿਹੜੇ ਬੱਚੇ ਹੋਣਗੇ ਥੋੜੇ ਜੇ ਪੜ੍ਹ ਲਿਖੇ ਜਾਣਗੇ ਠੀਕ ਹੈ ਕਿਉਂਕਿ ਸ਼ੁਰੂ ਤੋਂ ਇਹ ਕਮਾਕਾਰਾਂ ਵਿੱਚ ਪੈਗੇ ਆਪਣੇ ਬਿਜ਼ਨਸ ਵਿੱਚ ਪੈਗੇ ਨਹੀਂ ਪੜਾਈ ਕੀਤੀ ਪਰ ਉਸ ਤੋਂ ਵਧੀਆ ਪੜਾਈ ਇੱਕ ਚੀਜ਼ ਹੋਰ ਮੈਂ ਤਾਂ ਕਹਿੰਦਾ ਹੈਗਾ ਵਾ ਇਹੋ ਜੀ ਪੜਾਈ ਨਾਲੋਂ ਤਾਨ ਪੜ ਚੰਗੇ ਸਾਡੇ ਬੱਚੇ ਕਮ ਸੇ ਕਮ ਤੁਸੀਂ ਪੂਰੇ ਸ਼ਹਿਰ ਦੇ ਵਿੱਚ ਉਸ ਬੱਚੇ ਬਾਰੇ ਪਤਾ ਕਰੋ ਪੂਰੇ ਐਸਾ ਕਿਉਂ ਹੋਇਆ ਕਿ ਜਿਹੜੇ આરોਪ ਲਗਾ ਫਟੇ આરોਪ ਲੱਗੇ ਸਰ ਓਨਲੀ ਦਾ ਓਨਲੀ ਥਿੰਗ ਇਜ਼ ਮਨੀ ਤੁਸੀਂ ਕੁੜੀ ਓਨਲੀ ਦਾ ਓਨਲੀ ਥਿੰਗ ਇਜ਼ ਮਨੀ ਤੁਸੀਂ ਕੁੜੀ ਵਾਲਿਆਂ ਨੂੰ ਪਹਿਲਾਂ ਦੱਸਿਆ ਸੀ ਕਿ ਬੇਟਾ ਜਿਹੜਾ 10ਵੀਂ ਪਾਸ ਹੈ ਜਾਂ ਜਿੰਨਾ ਵੀ ਪਾਸ ਹੈ ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਨਹੀਂ ਅਸੀਂ 12ਵੀਂ ਕੀ ਕਿਹਾ ਸੀਗਾ 12ਵੀਂ ਕੀ ਕਿਹਾ ਸੀ ਯੈਸ ਔਰ ਉਸ ਤੋਂ ਬਾਅਦ ਉਹਦੇ ਚਾਚੇ ਸੋਰੇ ਨੇ ਉਹਨੂੰ ਕਿਹਾ ਕੁੜੀ ਨੂੰ ਬੁਲਾ ਕੇ ਬੇਟਾ ਸਾਡਾ ਬੱਚਾ ਇੰਨਾ ਪੜਿਆ ਹੋਇਆ ਤੂੰ ਐਨੀ ਪੜੀ ਲਿਖੀ ਐ ਐਡਜਸਟ ਕਰ ਲੇਂਗੀ ਹਾਂ ਹਾਂ ਦਾदू ਮੇਰੇ ਕੋਈ ਐਸੀ ਦਿੱਕਤ ਨਹੀਂ ਹੈ ਤੁਹਾਡੇ ਕੋਈ ਐਸੀ ਦਿੱਕਤ ਨਹੀਂ ਮੇਰੇ ਕੋਲ ਤਾਂ ਬਹੁਤ ਹੈਗਾ ਵੇ ਇੱਕ ਮਿੰਟ ਬੇਟੇ ਮਤਲਬ 3 ਮਹੀਨੇ ਦੇ ਵਿੱਚ ਸਾਡੀ ਨੂ ਰਾਣੀ ਜਿਹੜੀ ਕਿ ਬਿਲਕੁਲ ਓਕੇ ਸੀ ਉਹ ਚਾਰ ਵਾਰੀ ਅਸੀਂ ਸਾਨੂੰ ਉਹਨੂੰ ਹਸਪੀਟਲ ਦਾਖਲ ਕਰਾਉਣਾ ਪਿਆ ਹੋਰ ਟਾਈਮ ਕਦੀ ਉਹਦਾ ਬੀਪੀ ਵਧਿਆ ਆ ਕਦੀ ਉਹਦੀ 슈ਗਰ ਲੋ ਹੋ ਰਹੀ ਏ ਅਰੇ ਯਾਰ ਮੈਂਟਲ ਟੌਰਚਰ ਕੀ ਗੈਂਬਲਿੰਗ ਆ ਜਿਹੜੀ ਤੁਸੀਂ ਦਿਖਾ ਰਹੇ ਹੋ ਇਹ ਕੌਣ ਕਰ ਕਰ ਰਿਹਾ ਇਹ ਪਲਕ ਨੂੰ ਜਿਨ੍ਹਾਂ ਨੇ ਉਹਦਾ ਮਤਲਬ ਜਿੰਨੇ ਸਾਹਮਣੇ ਸਾਹਮਣੇ ਕੈਮਰੇ ਦੇ ਸਾਹਮਣੇ ਹੋਰ ਦਿਖਾਓ ਹੋਰ ਫੇਸ ਦਿਖਾ ਦਿਓ ਇਹ ਜਠਾਨੀ ਦੀ ਫੋਟੋ ਜੋ ਉਹਨਾਂ ਨਾਲ ਮਾਰ ਪਟਾਈ ਹੋਈ ਸੀ ਇਹ ਇਹ ਕਿਹਨੇ ਕਿਹਨੇ ਨਿਸ਼ਾਨ ਨੇ ਇਹ ਮਾਰਕ ਉਤਾਇਦੇ ਜਿਹੜੇ ਮਾਰਕ ਇਸ ਦਿਨ ਮਾਰ ਕੇ ਗਏ ਨੇ 25th ਨੂੰ ਅਕਤੂਬਰ ਇੱਕ ਗੈਮਿੰਗ ਦੀ ਫੈਮਿਲੀ ਬੱਚਿਆਂ ਨੂੰ ਪਤਾ ਹੋਏਗਾ ਜੀ ਹੋਰ ਕੀ ਹੈ ਜੇ ਤੁਹਾਨੂੰ ਕੋਈ ਸਬੂਤ ਦਿਖਾ ਦੇ ਆ ਦੇਖੋ ਨਾ ਆ ਫੋਟੋਆਂ ਦਾ ਦੇਖੋ ਤੁਸੀਂ ਅੱਛਾ ਫਿਰ ਇਹ ਕਹਿੰਦੇ ਸਾਡੇ ਸ਼ੌਂਕ ਨਹੀਂ ਪੂਰੇ ਕੀਤੇ ਆ ਦੇਖੋ ਇੱਕ ਮਿੰਟ ਇਹ ਕਰਵਾ ਚੋ ਇਹ ਕਰਵਾ ਚੋ ਇੱਕ ਦਿਨ ਪਹਿਲਾਂ ਜੀ 23 ਨੂੰ ਕਰਵਾ ਸੀਗਾ ਆ ਦੇਖੋ ਕੈਮਰੇ ਨਾਲ ਆ ਸਾਰਾ ਸਮਾਰ ਪਾਇਆ ਆ ਫੋਟੋ ਹੈ ਇਵਨ ਮੇਰੀ ਮਦਰ ਦਾ ਸਾਡਾ ਇੱਕ ਨਾ ਪੁਸ਼ਤਾਨੀ ਹੁੰਦਾ ਹੈ ਜਿਹੜਾ ਡੇ ਟੂ ਡੇ ਮਤਲਬ ਮਤਲਬ ਮੇਰੀ ਮਦਰ ਨੂੰ ਉਹਨੇ ਜੀ ਸਸਨੇ ਪਾਇਆ ਸੀਗਾ ਹਾਂ ਪੰਜਾਂ ਅੰਗਲੇ ਉਹ ਵੀ ਉਹ ਵੀ ਇਹਨੂੰ ਉਹ ਵੀ ਸਾਡੇ ਕੋਲ ਹੈਗੀ ਆ ਉਹ ਵੀ ਪਾਏ ਉਹ ਵੀ ਲੈ ਗਈ ਸਾਨੂੰ ਤਾਂ ਇਹ ਸੀਗਾ ਵੀ ਸਾਰੀਆਂ ਚੀਜ਼ਾਂ ਲੈ ਜਾਂਦੀ ਇਹਨਾਂ ਦੋਨਾਂ ਲੈ ਗਈ ਲੈ ਪਰਟਾਈਟ ਤੇ ਕਰ ਤੋ ਇਹਨਾਂ ਆਈ ਥਿੰਕ ਨੇਰ ਬਾਉਟ ਟੂ ਲੈ ਗਈ ਉਹ ਨਹੀਂ ਸਵਾ ਡੇਢ ਕਰੋੜ ਦਾ ਤੇ ਜਿੰਨਾ ਸੀਗਾ ਸੁਣੋ ਸਰ ਇੱਕ ਇੱਕ ਇਹ ਕਹਿ ਗੱਲ ਦੱਸੋ ਗੈਂਬਲਿੰਗ ਤੇ ਇਲਜ਼ਾਮ ਤੁਹਾਡੇ ਮੋਢੇ ਤੇ ਲਾਏ ਗਿਆ ਤੇ ਹੁਣ ਤੁਸੀਂ ਫੋਟੋ ਦਿਖਾ ਰਹੇ ਹੋ ਵੀ ਗੈਂਬਲਿੰਗ ਉਹ ਆਪ ਕਰਦੇ ਵੀ ਹੈ ਨਾ ਕੋਣ ਗੋੜੀ ਗੋੜੀ ਸਰ ਇਦਾਂ ਨਾ ਆ ਦੇਖੋ ਤੁਹਾਡੇ ਸਾਹਮਣੇ ਹੈਗਾ ਇਹ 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 ਮਤਲਬ ਜਿਹੜੀ ਗੈਂਬਲਿੰਗ ਹੈਗੀ ਇਹ ਅਗਰ ਬਹਿ ਕੇ ਬੱਚੇ ਕਰਦੇ ਹੈਗੇ ਤਾਂ ਆਪਾਂ ਉਹਨੂੰ ਉਸ ਕਿਸ਼ਰੇ ਨਹੀਂ ਜਲਦੀ ਜਾਣਾ ਚਾਹੁੰਦੇ ਹੈਗੇ ਇਹ ਤੁਹਾਡੇ ਕਰ ਇਹ ਤੁਹਾਡੇ ਕਰ ਕੀਤੀ ਨਹੀਂ ਜੀ ਸਾਡੇ ਨਹੀਂ ਕਰ ਕੀਤੀ ਜੀ ਇਹ ਕਿਥੇ ਹੋ ਰਹੀ ਹੋਣੀ ਹੈਗੇ ਮੈਂ ਨਾਲ ਨਹੀਂ ਹਾਂ ਦੇਖੋ ਇਹਦੇ ਬਰੇਨਾ ਬੈਠਾਈ ਜਾ ਸਕਦਾ ਐਗਜ਼ੈਕਟ ਪਹਿਲਾਂ ਉਹਨਾਂ ਦੀ ਫੋਟੋ ਪਈ ਹੋਈ ਸੀਗੀ ਤੇ ਮੈਨੂੰ ਉਹ ਪਤਾ ਲੱਗਿਆ ਅੱਛਾ ਉਸ ਤੋਂ ਬਾਅਦ ਆ ਦੇਖੋ ਇਹ ਕਹਿੰਦੇ ਸਾਡੇ ਸ਼ੌਂਕ ਨਹੀਂ ਪੂਰੇ ਕਿਤੇ ਇਹ ਹਨੀਮੂਨ ਤੋਂ ਵਾਪਸ ਆਣ ਤੋਂ ਬਾਅਦ ਪੂਰਾ ਅਸੀਂ ਉਹਦਾ ਵੈਲਕਮ ਕੀਤਾ ਬੀਗਨ ਆਈ ਥਿੰਕ ਕਿੰਨਾ ਕੁ ਖਰਚ ਆਇਆ 10 ਤੋਂ ਲੈ ਕੇ 12 ਲੱਖ ਰੁਪਏ ਦਾ ਹਨੀਮੂਨ ਦਾ ਹਾਂ ਜੀ ਕਿਹੜੀ ਜਗ੍ਹਾ ਗਈ ਸੀ ਉਹ ਯੂਰਪ ਦੇ ਵਿੱਚ 5 ਪੰਜ ਕੇ 7 ਘੰਟੇ ਗੈਂਟ ਸਵਿਟਜ਼ਰਲੈਂਡ ਵੀ ਗਏ ਨੇ ਕਿ 1 ਕਰੋੜ ਰੁਪਏ ਦੀ ਗੱਡੀ ਲਾ ਰਹੇ ਇੰਤਜ਼ਾਮ ਲਾ ਰਹੇ ਉਹਦੀ ਕਿਤਾਬ ਉਹਦਾ ਕੀ ਮਤਲਬ ਗੱਡੀ ਦਾ ਕੀ ਹੈ ਗੱਡੀ ਦਾ ਸਰ ਅਸੀਂ ਅਸੀਂ ਕਿੰਨੀਆਂ ਤੋਂ ਕਿੰਨਾ ਲੈਣਾ ਹੈ ਸਾਡੇ ਕੋਲ ਆਪ ਪੰਜ ਪੰਜ ਗੱਡੀਆਂ ਕਰ ਦਈਏ ਤੁਸੀਂ ਕੀ ਇੰਤਜ਼ਾਮ ਹੋਇਆ ਹੈ ਸੈਕਿੰਡ ਫਾਉਂਡੂ ਕੀ ਕਰ ਹਾਂ ਜੀ ਔਰ ਮਰਸੀਡੀਜ਼ ਕਾਰ ਵੀ ਮੰਗੀ ਮਰਸੀਡੀਜ਼ ਕਾਰ ਮੰਗੀ ਕਹਿੰਦੇ ਅਸੀਂ ਕਹਿੰਦੇ ਸੀ ਨੋਵਾ ਦੇਣੀ ਸੀ ਤੁਸੀਂ ਮਰਸੀਡੀਜ਼ ਦੋਣੀ ਹੈ ਸਾਡੇ ਕੋਲ ਅਸੀਂ ਹਾਂ ਜੀ ਸਰ ਕਹਿਣ ਨੂੰ ਕ ਦੇਖੋ ਨਾ ਕਿਸੇ ਨੂੰ ਤਨੀ ਫੜਿਆ ਜਾ ਸਕਦਾ ਮੇਰੀ ਮਰਸੀਡੀਜ਼ ਵੈਸੇ ਉਹਨਾਂ ਨੇ ਦਿੱਤੀ ਸੀ ਅਸੀਂ ਅਸੀਂ ਸਰ ਮਰਸੀਡੀ ਮਰਸੀਡੀ ਉਹਨਾਂ ਨੇ ਦਿੱਤੀ ਆਪਣੇ ਕੁੜੀ ਨੂੰ ਆਪਣੀ ਲੜਕੀ ਨੂੰ ਦਿੱਤੀ ਔਰ ਮੇਰੇ ਖਿਆਲ ਦੇ ਵਿੱਚ ਨਾ ਤਾਂ ਮੇਰੇ ਭਤੀਜੇ ਨੇ ਤੇ ਨਾ ਉਹਦੀ ਵਾਈਫ ਨੇ ਕਦੀ ਉਹਦੇ ਧੱਕਿਆ ਵੀ ਹੋਣਾ ਵੀ ਕਿ ਆਈ ਹੋਏ ਇਹ ਕਿ ਨਹੀਂ ਆਈ ਹੋਈ ਕਿਉਂ ਸਾਨੂੰ ਕੋਈ ਲਾਲਚ ਕਾਹਦਾ ਲਾਲਚ ਸਾਡੇ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਹੋਈ ਹੈਗੀ ਔਰ ਉਸ ਤੋਂ ਬਾਅਦ ਆਪ ਹੀ ਚਲਾਂਦੀ ਸੀਗੀ ਮਤਲਬ ਦਿਨ ਦੇ ਵਿੱਚ ਪੰਜ ਗਿਵਾਰੀ ਇਹਨੇ ਮਾਈਕੇ ਜਾਣਾ ਹੁੰਦਾ ਸੀਗਾ ਇੱਕ ਮਿੰਟ ਬੋਣ ਚਾਚੂ ਜੀ ਇੱਕ ਮਿੰਟ ਨਾ ਕੀ ਮੰਗ ਕੀ ਆਈ ਤੁਹਾਡੀ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਮੰਗੇ ਹੈਗੀਏ ਇੱਕ ਤਾਂ ਜਿਹੜਾ ਅਸੀਂ ਐਮ ਐਲ ਆਰ ਘਟਾ ਕੇ ਜਿਹੜੀ ਮਾਰਕਟ ਕਰਕੇ ਗਏ ਨੇ ਉਹਦੇ ਚ ਸਿਰਫ ਨਾਮ ਇਹਦੇ ਫਾਦਰ ਤੇ ਕੰਪਲੇਨਟ ਹੋਈ ਹੈ ਤੇ ਨਾਮ ਹੋਰਨ ਉਹ ਵਿੱਚ ਹੋਣੇ ਚਾਹੀਦਾ ਦ ਸੈਕੰਡ ਜਿਹੜੀ ਸਾਡੇ ਨਾਲ ਕੈਰੇਕਟਰ ਐਸੈਸੀਨੇਸ਼ਨ ਹੋਈ ਹੈਗੀ ਹੈ ਮਤਲਬ 10 ਨੂੰ ਮੇਰੇ ਘਰ ਹੋਣ ਤੇ ਇੰਨੀ ਵੱਡੀ ਵਿਦ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੇ ਆਮ ਹੋਏ ਇੰਨੀ ਗੱਲ ਕਰੇ ਅਸੀਂ ਤਾਂ ਕਹਿੰਦੇ ਆ ਸਰ ਸਾਡਾ ਥੋੜਾ ਸਾਥ ਦਿਓ ਥੋੜਾ ਜਿਹਾ ਸਾਨੂੰ ਨਿਆਂ ਜਰੂਰ ਦਿਲਵਾਓ ਥੋੜਾ ਜਿਹਾ ਜਰੂਰ ਦਵਾਓ ਵੀ ਭਾਈ ਦੇਖੋ ਉਹ ਵੀ ਲੜਕੀ ਦਾ ਬਾਪ ਹੈਗਾ ਵੇ ਮੇਰੇ ਕੋਲ ਬਹੁਤ ਮటీਰੀਅਲ ਉਸ ਲੜਕੀ ਦਾ ਪਰ ਮੈਂ ਲੜਕੀਆਂ ਵਾਲਾ ਵਾਂ ਮੈਂ ਇੱਕ ਪੋਸਟ ਨਹੀਂ ਹੁੰਦੀ ਦੇਣੀ ਹੈਗੀ ਨਹੀਂ ਦੇਣੀ ਹੈਗੀ ਜੀ ਵੀ ਐਮ ਵੀ ਦਰਜ ਭਈ ਸੀ ਹਾਂਜੀ ਐਫ ਆਈ ਆਰ ਵੀ ਤੁਸੀਂ ਕੋਈ ਦਰਜ ਕਰ ਐਫ ਆਈ ਆਰ ਤਾਂ ਉਹੀ ਐਮ ਐਲ ਆਰ ਹੀ ਜਿਹੜੀ ਹੈ ਇਹਨਾਂ ਨੇ ਮਾਰਕੁੱਟ ਤੇ ਗਏ ਉਹੀ ਕਰਾਈ ਸੀ